ਕ੍ਰਿਵਾਹਿ ਗੁਰੂ ਜੀ ੴ ਸਤ ਗੁਰ ਪਰਸਾ ਖੁਸ਼ ਭੁਗਵੈ ਹਰ ਸਿਮਰਤ ਬਿਨਸਾ ਸਭ ਦੁਖ ਮਾਈ ਮੇਰੇ ਮਨ ਕੋ ਸੁਖ ਕੋਟ ਅਨੰਦ ਰਾਜ ਸੁਖ ਭੁਗਵੈ ਹਰ ਸਿਮਰਤ ਬਿਨਸਾ ਸਭ ਦੁਖ ਜਨਮ ਕੇ ਕਿਲ ਵਿਖ ਨਾਸ ਹੈ ਸਿਮਰਤ ਪਾਵਨ ਤਨ ਮਨ ਸੁਖ ਦੇਖ ਸਰੂਪ ਪੂਰਨ ਭਈ ਆਸਾ ਦਰਸ਼ਨ ਭੇਟ ਤੇ ਉਤਰੀ ਭੁਖ ਪਦਾਰਥ ਅਸ਼ਟਮਹਾ ਸਿਧ ਕਾਮ ਤੇਨ ਪਾਰ ਜਾਤ ਹਰ ਹਰ ਰੁਖ ਨਾਨਕ ਸਰਨ ਗਏ ਸੁਖ ਸਾਗਰ ਜਨਮ ਵਰਨ ਫਿਰ ਗਰਵ ਨਾ ਧੋਖ ਚਾਰ ਪਦਾਰਥ ਅਸ਼ਟਮਹਾ ਸਿਧ ਕਾਮ ਤੀਨ ਪਾਰ ਜਾਤ ਹਰ ਹਰ ਰੱਖ ਨਾਨਕ ਸਰਨ ਗਹੀ ਸੁਖ ਸਾਗਰ ਜਨਮ ਮਰਨ ਫਿਰ ਗਰਵ ਨ ਤੋਕਾ ਸਤ ਸ੍ਰੀ ਅਕਾਲ ਪੁਰਖ ਜੀ ਦਾ ਧਿਆਨ ਧਰ ਕੇ ਖਾਲਸਾ ਜੀ ਸਾਧ ਸੰਗਤ ਬੋਲਣਾ ਜੀ ਸ੍ਰੀ ਵਾ हे अकाल पुरख अंतर्जामी श्री गुरु नानक देव निरंकार स्वरूप सच्चे बादशाह जी आप जी दे हुजूर अमृत वेले तो लेके ऐस वेले तक श्री आशा जी दी वार दे स्लोक संत शब्द कीर्तन जी की अरदास ਅੱਖਰ ਲਗ ਕੰਨਾ ਤੁਕ ਭੁੱਲ ਝੁਕ ਮਾ ਫਾਬ ਜੀ ਦੇ ਚਰਨ ਕਮਲਾਂ ਪਾਸ ਸਿੱਖ ਸੰਗਤ ਪੜਦੇ ਸੁਣਦੇ ਸਰਬੱਤ ਲਾਏ ਬੰਦ ਹੋ ਸ੍ਰੀ ਗੁਰੂ ਨਾਨਕ ਨਾਮ ਚੜਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਾਵਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਗੁਰੂ ਧੰਨ ਗੁਰੂ